ਰੋਗ ਇਸ਼ਕ ਦਾ ਕੌਣ ਦਵਾ ਦੇਵੇ, ਤੇ ਦੱਸੋ ਕਿਹੜੇ ਹਕੀਮ ਕੋਲ ਜਾਈਦਾ। ਬਾਲਾ ਧੱਕਾ ਸੋਹਣਾ ਬੋਲਦਾ ਨੀ, ਦੱਸੋ ਕਿਸ ਤਰ੍ਹਾਂ ਹੋਰ ਬੁਲਾਈਦਾ। ਜਦੋਂ ਕੋਈ ਸਹਾਰਾ ਨਾ ਰਹੇ ਕਿਧਰੇ ਤੇ ਉਦੋਂ ਸਿੱਧਾ ਹੀ ਠੇਕੇ ਤੇ ਆਈਦਾ ਏ। ਮੈਨੂੰ ਇਸ ਵਿੱਚੋਂ ਦਿਸੇ ਯਾਰ ਰਮਲਾ ਪੈਗ ਤਾਂ ਹੀ ਨਿਤ ਆਥਣੇ ਲਾਈਦਾ। ਕਈ ਸ਼ੌਕੀਆ ਪੀਂਦੇ ਨੇ ਤੇ ਪਰਿਵਾਰ ਨਾਲ ਵੀ ਬਹੁਤਾ ਸਹਿਮਤ ਨਹੀਂ ਰਹਿੰਦੇ, ਉਹਨਾਂ ਦੀ ਗੱਲ ਕਰਦਾ। ਦਾਰੂ ਨਿਤ ਪੀਣਾ ਨਾ ਮੈਨੂੰ ਲੱਗੀ ਹੋਈ ਏ, ਇਹ ਵੀ ਨਾ ਸਮਝਿਆ ਜੇ ਕਿ ਮੁਫਤ ਦੀ ਠੱਗੀ ਵੱਜੀ ਹੋਈ ਏ ਵੀ ਤਾਂ ਪੀਣਾ। ਦਾਰੂ ਨਿਤ ਪੀਣਾ ਨਾ ਮੈਨੂੰ ਲੱਗੀ ਹੋਈ ਏ, ਇਹ ਵੀ ਨਾ ਸਮਝਿਆ ਜੇ ਕਿ ਮੁਫਤ ਦੀ ਠੱਗੀ ਵੱਜੀ ਹੋਈ ਏ। ਉਹ ਦਾਰੂ ਤਾਂ ਇਸ ਲਈ ਪੀਣਾ, ਗੱਲ ਸੁਣੋ ਸੱਜਣੋ, ਚਿੱਤ ਲੱਗਦਾ ਨਹੀਂ ਤੀਵੀਂ ਭੱਜੀ ਹੋਈ। ਕਈ ਵਾਰ ਐਵੇਂ ਪੀਤੀ ਜਾਂਦੇ, ਲੈ ਜ਼ਰਾ ਗੌਰ ਨਾਲ ਸੁਣ। ਤੇ ਬੰਦਾ ਬੁਜ਼ਦਿਲ ਅਣਖ ਬਗੈਰ ਹੋਵੇ, ਅਣਖਾਂ ਬਾਝ ਨੀ ਮਿੱਤਰੋ ਤੜੀ ਹੁੰਦੀ। ਤੇ ਅਣਖਾਂ ਬਾਝ ਨੀ ਬਦਲੇ ਲਏ ਜਾਂਦੇ, ਤੇ ਬਿਨਾਂ ਅਣਖ ਦੇ ਮੁੱਛ ਨਹੀਂ ਖੜੀ ਹੁੰਦੀ। ਤੇ ਕਈਆਂ ਦੀ ਤਾਂ ਭਰਾਵਾ ਤਾਂ ਵੀ ਨਹੀਂ ਖੜਦੀ, ਭਾਵੇਂ ਥੱਲੇ ਗਾਡਰ ਲਾ ਦੇ, ਜੇ ਰੜਕ ਹੋਊ ਤਾਂ ਕੱਢੂ। ਲਓ ਜ਼ਰਾ ਗੌਰ ਕਰਿਆ ਜੀ ਹੁਣ ਬਾਈ ਨੂੰ। ਯਾਰ ਗੱਲ ਸੁਣੋ, ਬੰਦਾ ਸਰੋਤਾ ਹੈ ਪਰ ਇਹਦੀ ਬਾਂਹ ਐ ਚੱਲਦੀ ਜਿਵੇਂ ਟੋਕਾ ਗਿੜਦਾ ਹੁੰਦਾ, ਸਮਝੀ ਗੱਲ? ਆ ਮੈਂ ਬਸਲ ਦੀ ਗੱਲ ਕੀਤੀ, ਸਹਿਜ ਸੁਭਾਅ ਮੈਂ ਬਸਲ ਦੀ ਗੱਲ ਕੀਤੀ, ਤੇ ਅੱਗੋਂ ਹੱਸ ਕੇ ਕਿਹਾ ਦਿਲਦਾਰ ਪਰਸੋਂ, ਉਹ ਪਰਸੋਂ ਲੰਘ ਗਈ ਵੇਂਦਿਆਂ ਵੇਂਦਿਆਂ ਦੀ, ਅਜੇ ਆਈ ਨੀ ਮੇਰੀ ਸਰਕਾਰ ਪਰਸੋਂ। ਇਹ ਤਾਂ ਸੋਹਣਿਆਂ ਦੇ ਨਾਲ ਕਰੀਦੀ ਨਹੀਂ,
ਤੂੰ ਸਮਝਾਏਗਾ ਇਹਨੂੰ।
ਰਿਆ ਉਡੀਕਦਾ ਤੈਨੂੰ ਕਰਤਾਰ ਪਰਸੋਂ, ਕਹਿੰਦੇ ਆਸ਼ਕਾਂ ਦੀ ਨਹੀਂ ਆਉਂਦੀ, ਤਾਈਓ ਆਈ ਨੀ ਮੇਰੀ ਸਰਕਾਰ ਪਰਸੋਂ। ਕਈ ਵਾਰਾਂ ਦੋਸਤਾਂ ਨੂੰ ਮੁਕਾਲਤਾ ਹੁੰਦਾ ਹੈ ਵੀ ਜੋ ਕੰਮ ਦਾਰੂ ਵਿਗਾੜਦੀ ਹੈ, ਜਿਹੜੇ ਦਾਰੂ ਦਾ ਵਿਰੋਧ ਕਰਦੇ ਨੇ ਉਹਨਾਂ ਵਾਸਤੇ ਵੀ ਬਹੁਤ ਗਲਤੀ ਹੈ, ਕਿਉਂਕਿ ਜੱਟ ਦੇ ਫੰਕਸ਼ਨ ਵਾਸਤੇ ਮੁੰਡਾ ਜੰਮੇ ਤਾਂ ਤਾਂ ਵੀ ਦਾਰੂ ਚੱਲਣੀ ਹੈ। ਦਾਰੂ ਇੱਕ ਸ਼ੁਭ ਸੰਕੇਤ ਹੈ, ਦਾਰੂ ਖੁਸ਼ੀ ਦਾ ਮਤਲਬ ਸੰਕੇਤ ਹੈ। ਜੇ ਭਾਵੇਂ ਬੱਚੀ ਜੰਮੇ ਤਾਂ ਵੀ ਦਾਰੂ ਪੀਣੀ ਹੈ, ਬੱਚੀ ਦਾ ਵਿਆਹ ਹੋਵੇ ਤਾਂ ਵੀ ਸੱਦ ਕੇ ਮਹਿਮਾਨਾਂ ਨੇ ਦਾਰੂ ਪੀਣੀ ਹੈ, ਕਾਕੇ ਦਾ ਵਿਆਹ ਹੋਵੇ ਤਾਂ ਵੀ ਦਾਰੂ ਪੀਣੀ ਹੈ। ਜੇ ਫਰਜ਼ ਕਰੋ ਬੁੜਾ ਚਲਾਣੇ ਕਰ ਜੇ ਵੱਡਾ, ਤੇ ਤਾਂ ਵੀ ਉਹ ਦਾਰੂ ਹੀ ਪੀਂਦੇ, ਉਹਨਾਂ ਨੂੰ ਪਤਾ ਹੁੰਦਾ ਵੀ ਚੱਲ ਯਾਰ ਵੱਡੀ ਉਮਰ ਆ, ਇੰਨਾ ਕੁਝ ਬਣਾ ਕੇ ਚਲਾ ਗਿਆ, ਕੋਈ ਗੱਲ ਨਹੀਂ, ਵਧੀਆ ਗੱਲ ਹੈ, ਇਹਨੂੰ ਜਾਣਾ ਹੀ ਚਾਹੀਦਾ ਸੀ। ਮਤਲਬ ਕਹਿਣ ਤੋਂ ਆ ਵੀ ਦਾਰੂ ਮਾੜੀ ਨਹੀਂ ਹੁੰਦੀ, ਦਾਰੂ ਤਾਂ ਇੱਕ ਬਹੁਤ ਵੱਡੀ ਗੱਲ ਹੈ। ਲਓ ਸੁਣੋ, ਇੱਕ ਸ਼ੇਰ ਕਹਿਣ ਲੱਗਿਆ, ਜਿਹੜੇ ਨਹੀਂ ਪੀਂਦੇ ਨਾ ਇਹਨਾਂ ਨੂੰ ਨਿੰਦਣਾ ਨਹੀਂ ਚਾਹੀਦਾ ਦਾਰੂ ਨੂੰ। ਸੁਣੋ ਜ਼ਰਾ। ਮੈਂ ਆਖਿਆ ਦਾਰੂ ਮੈਂ ਨਹੀਂ ਪੀਣੀ, ਤੇ ਮੇਰੇ ਦਿਲ ਵਿੱਚ ਪੈਂਦੀਆਂ ਘਾਟੀਆਂ ਨੇ। ਮੈਂ ਆਖਿਆ ਦਾਰੂ ਮੈਂ ਨਹੀਂ ਪੀਣੀ, ਮੇਰੇ ਦਿਲ ਵਿੱਚ ਪੈਂਦੀਆਂ ਘਾਟੀਆਂ ਨੇ। ਦਾਰੂ ਆਖਦੀ ਚੰਨਾ ਨਾ ਛੱਡ ਜਾਵੀਂ ਵੇ, ਅਜੇ ਮੰਜ਼ਲਾਂ ਤੇਰੀਆਂ ਅਧਵਾਟੀਆਂ ਨੇ। ਇੱਕ ਦੋ ਜਾਂ ਚਾਰ 10 ਬੋਤਲਾਂ ਕੀ ਵੇ ਭਰੀਆਂ ਪਈਆਂ ਸੁਰਾਈਆਂ ਤੇ ਚਾਟੀਆਂ ਨੇ। ਉਹ ਜਿਹੜੇ ਬਦਕਿਸਮਤ ਇਹਨੂੰ ਨਹੀਂ ਪੀਂਦੇ ਤੇ ਲੀਰਾਂ ਉਹਨਾਂ ਵੀ ਗਲਾਂ ਵਿੱਚ ਪਾਟੀਆਂ ਨੇ।